ਮਾਝੇ ਏਰੀਏ ਦੇ ਵਿੱਚ ਖੜੇ ਆ, ਪਿੰਡ ਭਿੱਟੇਵੱਢ, ਜ਼ਿਲ੍ਹਾ ਗੁਰਦਾਸਪੁਰ, ਤੇ ਇੱਥੇ P W R ਕਣਕ ਦੇਖੋ ਤੁਸੀਂ, ਗਿੱਦੜਬਾਹੇ ਵਾਲਿਆਂ ਦੀ ਜਿਹੜੀ ਤਿੰਨ ਸੌ ਚੁਰਾਸੀ ਵੈਰਾਈਟੀ ਆਈ ਆ, ਇੰਨੀ ਕੁ ਜ਼ਿਆਦਾ ਸ਼ਾਨਦਾਰ ਆ ਵੀ ਇਹਦੀ ਬੱਲੀ ਦੀ ਮੋਟਾਈ ਆਪਣੇ ਵੱਲ ਨੂੰ ਆਕਰਸ਼ਿਤ ਕਰਦੀ ਹੈ। ਤੇ ਇਹ ਸਾਰੇ ਕਿਸਾਨਾਂ ਨੇ ਇਹੀ ਵੈਰਾਈਟੀ ਬੀਜੀ ਆ, ਜਿੰਨੀ ਵੀ ਇਹਨਾਂ ਕੋਲ ਜ਼ਮੀਨ ਆ ਸਾਰੀ ਤਿੰਨ ਸੌ ਚੁਰਾਸੀ ਉਹ ਬੀਜੀ ਆ, ਕਿਉਂਕਿ ਇਸ ਏਰੀਏ ਦੇ ਵਿੱਚ ਇਹਨਾਂ ਦੀਆਂ ਪੰਜਾਬ ਬੀਜ ਭੰਡਾਰ ਵਾਲਿਆਂ ਦੀਆਂ ਸੀ ਆਰ ਦੋ ਸੌ ਬਾਰਾਂ ਤੇ ਤਿੰਨ ਸੌ ਇੱਕੀ ਉਹ ਵੈਰਾਈਟੀਆਂ ਬਹੁਤ ਕਾਮਯਾਬ ਨੇ ਝੋਨੇ ਦੀਆਂ। ਉਹਨਾਂ ਦੇ ਵਿਸ਼ਵਾਸ ਕਰਕੇ ਹੀ ਇਹਨਾਂ ਨੇ ਅੱਗੇ ਕਣਕ ਦੀ ਵੈਰਾਈਟੀ ਵੀ ਇਹਨਾਂ ਦੀ ਉਹ ਲਾਈ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸੂਬੇਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੀਏ ਜੀ।
ਮੇਰਾ ਨਾਮ ਸੂਬੇਦਾਰ ਦਰਬਾਰਾ ਸਿੰਘ, ਪਿੰਡ ਭਿੱਟੇਵੱਢ, ਜ਼ਿਲ੍ਹਾ ਗੁਰਦਾਸਪੁਰ।
ਜੀ, ਤੇ ਇਹਦਾ ਪਤਾ ਕਿਵੇਂ ਲੱਗਿਆ ਤਿੰਨ ਸੌ ਚੁਰਾਸੀ ਵੈਰਾਈਟੀ ਦਾ ਜੀ ਆਪਾਂ ਨੂੰ?
ਮੈਂ ਤਿੰਨ ਸੌ ਚੁਰਾਸੀ ਦਾ ਮੈਨੂੰ ਪਤਾ ਇਸ ਕਰਕੇ ਲੱਗਾ ਸੀ, ਮੈਂ ਗਿੱਦੜਬਾਹਾ ਗਿਆ ਸੀ, ਸਾਨੂੰ ਦੱਸ ਪਈ ਸੀ ਪੰਜਾਬ Kheti ਸਟੋਰ ਵਾਲਿਆਂ ਦੀ।
ਜੀ।
ਉੱਥੋਂ ਅਸੀਂ ਬੀਜ ਲੈ ਕੇ ਆਏ ਝੋਨੇ ਦੇ ਜ਼ੀਰੋ ਜ਼ੀਰੋ ਨੌ ਗੋਲਡਨ, ਤਿੰਨ ਸੌ ਇੱਕੀ, ਹੋਰ ਵੀ ਦੋ ਤਿੰਨ ਵੈਰਾਈਟੀਆਂ ਲਾਈਆਂ, ਪਰ ਰਿਜ਼ਲਟ ਬਹੁਤ ਵਧੀਆ ਟਾਪ ਦਾ ਮਿਲਿਆ।
ਹੂੰ ਠੀਕ ਹੈ। ਹੂੰ ਠੀਕ ਹੈ।
ਉਹਦੀ ਬਦੌਲਤ ਅਸੀਂ ਫਿਰ ਦੁਬਾਰਾ ਕਣਕ ਦੇ ਬੀਜ ਬਾਰੇ ਇਹਨਾਂ ਨੂੰ ਸਿਫਾਰਸ਼ ਕੀਤੀ।
ਹੂੰ
ਇਹਨਾਂ ਨੇ ਕਣਕ ਦੇ ਸਾਨੂੰ ਬੀਜ ਯਾਨੀ ਕਿ ਤਿੰਨ ਸੌ ਚੁਰਾਸੀ, ਨੌ ਸੌ ਨੜਿਨਵੇਂ, ਗਿਆਰਾਂ ਬਾਈ ਇਹਨਾਂ ਬੀਜਾਂ ਦੀ ਦੱਸ ਪਾਈ।
ਇਹ ਤਿੰਨ ਸੌ ਚੁਰਾਸੀ ਪਹਿਲੀ ਵਾਰੀ ਲਾਇਆ ਜੀ ਆਪਾਂ?
ਇਹ ਤਿੰਨ ਸੌ ਚੁਰਾਸੀ ਪਹਿਲੀ ਵਾਰ ਲਾਈ ਹੈ ਜੀ।
ਠੀਕ ਹੈ। ਤੇ ਕਿਸ ਦਿਨ ਦੀ ਬਿਜਾਈ ਹੈ ਜੀ ਇਹਦੀ?
ਇਹ ਛੱਬੀ ਅਕਤੂਬਰ ਦੀ ਬਿਜਾਈ ਹੈ ਜੀ।
ਤੇ ਕਿੰਨਾ ਬੀਜ ਤੇ ਕਿੰਨਾ ਡੀ ਏ ਪੀ?
ਇਹ ਬੀਜ ਅਸੀਂ ਪਾਇਆ ਪੈਂਤੀ ਤੋਂ ਛੱਤੀ ਕਿਲੋ ਆ ਕਿੱਲੇ ਦੀ ਕਰਾਈ ਸੁਪਰ ਸੀਡਰ ਦੇ ਨਾਲ।
ਠੀਕ ਹੈ। ਤੇ ਛੱਤੀ ਕਿਲੋ ਦਾ ਗੱਟੇ ਦੀ ਪੈਕਿੰਗ ਸੀ, ਛੱਤੀ ਕਿਲੋ ਪਾ ਕੇ ਵੀ ਤੁਸੀਂ ਦੇਖ ਸਕਦੇ ਹੋ ਵੀ ਕਣਕ ਫਸੀ ਖੜੀ ਆ ਤੇ ਟਿਲਰਿੰਗ ਵੀ ਬਹੁਤ ਹੈ, ਬੂਝਾ ਵਗੈਰਾ ਜੀ।
ਹਾਂਜੀ ਹਾਂਜੀ ਹਾਂਜੀ, ਦੇਖ ਰਹੇ ਸਾਰੇ ਸੱਜਣ ਬਾਈ।
ਠੀਕ ਹੈ। ਤੇ ਕਿੰਨਾ ਡੀ ਏ ਪੀ ਤੇ ਯੂਰੀਆ ਪੈ ਗਿਆ ਜੀ ਇਹ ਚ?
ਹਾਂ, ਇੱਕ ਬੋਰਾ ਪਾਇਆ ਡੀ ਏ ਪੀ ਦਾ, ਅੱਧਾ ਪਾਇਆ ਸੀ ਪਟਾਸ ਦਾ, ਉਹਦਾ ਸੱਟਾ ਦੇ ਦਿੱਤਾ ਸੀ।
ਠੀਕ ਹੈ। ਠੀਕ ਹੈ, ਬੀਜਣ ਵੇਲੇ।
ਬੀਜਣ ਵੇਲੇ ਉਹ ਕੇਰੇ ਦੇ ਵਿੱਚ ਕਿਰਦੀ ਨਹੀਂ ਆ, ਜਦੋਂ ਸੁਪਰ ਸੀਡਰ ਦੇ ਵਿੱਚ ਕਿਰੀਦੀ ਆ।
ਹੂੰ
ਬਾਕੀ ਇਹ ਯੂਰੀਆ ਤਿੰਨ ਬੋਰੇ ਚੁੱਕ ਜਾਂਦੀ ਆ ਯੂਰੀਆ ਦੇ।
ਠੀਕ ਹੈ।
ਬਾਕੀ ਉਹ ਸਲਫਰ ਸੁਲਫਰ ਸੁਪਰ ਤੇ ਚਲੋ ਸਾਰੇ ਪਾਉਂਦੇ, ਉਹ ਪਾਉਣੀ ਪੈਂਦੀ ਆ।
ਹਾਂ, ਉਹ ਤਾਂ ਹੁਣ ਖੁਰਾਕੀ ਤੱਤ ਸਾਰੀ ਪਾਉਣ ਲੱਗ ਗਏ ਲਗਭਗ।
ਹਾਂਜੀ ਹਾਂ,
ਤੇ ਕਿਵੇਂ ਲੱਗੀ ਜੀ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਹੁਣ ਤੱਕ ਤੁਹਾਨੂੰ?
ਸਾਨੂੰ ਪਹਿਲੇ ਵੀ ਕਣਕ ਬੀਜਦੇ ਰਹੇ ਹਾਂ, ਪਰ ਇਸ ਦਾ ਸਾਨੂੰ ਰਿਜ਼ਲਟ ਬਹੁਤ ਵਧੀਆ ਲੱਗ ਰਿਹਾ। ਆਉਣ ਵਾਲੇ ਥੋੜ੍ਹੇ ਦਿਨਾਂ 'ਚ ਆਉਣ ਲੱਗ ਹੀ ਜਾਣਾ ਸਾਨੂੰ ਪਤਾ, ਜਦੋਂ ਅਸੀਂ ਕਣਕ ਨੂੰ ਕਟਾਵਾਂਗੇ ਔਰ ਇਹਦੇ ਝਾੜ ਦਾ ਪਤਾ ਸਾਨੂੰ ਲੱਗੇਗਾ, ਉਦੋਂ ਅਸੀਂ ਦੱਸਾਂਗੇ ਵੀ ਇਸ ਨੇ ਸਾਨੂੰ ਕਿੰਨਾ ਝਾੜ ਦਿੱਤਾ।
ਹੂੰ ਹੂੰ ਹਾਂਜੀ। ਬਾਕੀ ਜਿਵੇਂ ਸਿੱਟਾ ਵਗੈਰਾ ਤਾਂ ਬਹੁਤ ਲੰਬਾ ਦੂਜੀਆਂ ਨਾਲੋਂ ਨਾ।
ਹਾਂਜੀ, ਸਿੱਟੇ ਦਾ ਤੇ ਫਰਕ ਵਾ ਦੂਜੀਆਂ ਕਣਕਾਂ ਦੇ ਨਾਲ, ਦੋਨਾਂ ਦੇ ਬਦਲੇ ਨਾਲ ਦੇਖੀਏ ਜੋੜ ਕੇ, ਇਹ ਕਣਕ ਬੈਸਟ ਉਹਨਾਂ ਨੂੰ ਬਹੁਤ ਵਧੀਆ ਲੱਗ ਰਹੀ ਹੈ।
ਹੂੰ ਤੇ ਦਾਣੇ ਦੀ ਮੋਟਾਈ ਵੀ ਜ਼ਿਆਦੇ ਆ ਤੇ ਹੋਰ ਵੀ ਫਾਰਮਰਾਂ ਦੇ ਲੱਗੀ ਹੋਈ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਜੀ?
ਮੇਰਾ ਨਾਮ ਸਰਦਾਰ ਅਮਰਜੀਤ ਸਿੰਘ ਆ।
ਠੀਕ ਹੈ, ਇਹੀ ਪਿੰਡ ਹੈ ਜੀ?
ਆ ਨਹੀਂ, ਮੇਰਾ ਪਿੰਡ ਭੱਠੀਆਂ ਜੀ।
ਠੀਕ ਹੈ।
ਤੇ ਅਸੀਂ ਆਪਾਂ ਲਾਈਆਂ ਵਾ ਪੰਜ ਛੇ ਪੈਲੀਆਂ ਲਾਈਆਂ ਵਾ।
ਕਿ ਕਿੰਨੀ ਪੈਲੀ ਲਾਈ ਹੈ ਜੀ ਆਪਾਂ? ਠੀਕ ਹੈ, ਛੇ ਕਿੱਲੇ ਲਾਏ।
ਹਾਂਜੀ।
ਤੇ ਕਿਵੇਂ ਆ ਰਿਜ਼ਲਟ?
ਰਿਜ਼ਲਟ ਸੇਮ, ਇਹ ਸੇਮ ਹੀ ਵੈਰਾਈਟੀ, ਇੱਕੋ ਸੁਪਰ ਸੀਡਰ ਨਾਲ ਬੀਜੀ ਕਣਕ ਅਸੀਂ।
ਠੀਕ ਹੈ, ਇੱਕੋ ਸੁਪਰ ਸੀ ਇਹਦੇ ਨਾਲ ਦੀ ਖੜੀ ਆ?
ਜੀ, ਸੇਮ ਜੀ।
ਠੀਕ ਹੈ। ਤੇ ਕਿਵੇਂ ਦੇਖਦੇ ਹੋ, ਪਿਛਲੇ ਸਾਲ ਵੀ ਲਾਈ ਹੋ ਕਣਕ ਤਾਂ?
ਹਾਂ, ਨਹੀਂ, ਐਰਕਾਂ ਰਿਜ਼ਲਟ ਵਧੀਆ ਆਏਗਾ।
ਠੀਕ ਹੈ, ਵੀ ਜਿਹੜੀਆਂ ਪਿਛਲੀਆਂ ਵੈਰਾਈਟੀਆਂ ਲਾਉਂਦੇ ਆਪਾਂ ਉਹਨਾਂ ਨਾਲ ਫਰਕ ਹੈਗਾ?
ਹਾਂਜੀ, ਉਹਨਾਂ ਨਾਲ ਫਰਕ ਵਾ।
ਠੀਕ ਹੈ।
ਹਾਂਜੀ।
ਤੇ ਵੀਰੋ ਦੇਖ ਸਕਦੇ ਹੋ ਤੁਸੀਂ ਇਹ ਵੈਰਾਈਟੀ P W R ਤਿੰਨ ਸੌ ਚੁਰਾਸੀ। ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ ਕਿਸਾਨਾਂ ਨੂੰ?
ਅਸੀਂ ਕਿਸਾਨਾਂ ਨੂੰ ਸਿਫਾਰਸ਼ ਕਰਦੇ ਹਾਂ ਵੀ ਗਾਹ ਤੋਂ ਇਹ ਬੀਜ ਨੂੰ ਬੀਜ ਕੇ ਵੇਖੋ, ਰਿਜ਼ਲਟ ਦਾ ਤੁਹਾਨੂੰ ਪਤਾ ਆਪਣੇ ਆਪ ਲੱਗ ਜਾਏਗਾ।
ਜੀ। ਤੇ ਬਾਕੀ ਜਿੰਨਾ ਵੀ ਇਹਦਾ ਝਾੜ ਆਉਂਦਾ, ਪੰਜ ਚਾਰ ਦਿਨਾਂ ਦੇ ਵਿੱਚ ਆਪਾਂ ਕਮੈਂਟ ਪਿੰਨ ਕਰਕੇ ਦੱਸ ਦਾਂਗੇ ਵੀ ਕਿੰਨਾ ਝਾੜ ਆਉਂਦਾ ਇਹਦਾ ਪਰ ਏਕੜ ਦਾ। ਸੋ ਬਹੁਤ ਬਹੁਤ ਧੰਨਵਾਦ ਜੀ, thank you.